ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕੁਦਰਤ ਤੋਂ ਉਹ ਇੱਕ ਅੱਖ ਤੋਂ ਕਾਣੇ ਸਨ। ਮਹਾਰਾਜਾ ਰਣਜੀਤ ਸਿੰਘ ਇੱਕ ਅੱਖ ਤੋਂ ਕਾਣੇ ਸਨ। ਜਿਹੜਾ ਮਹਾਰਾਜਾ ਸ਼ਬਦ ਹੈ, ਸ਼ੇਰੇ ਪੰਜਾਬ ਰਣਜੀਤ ਸਿੰਘ ਦੇ ਨਾਲ ਕਿਵੇਂ ਲੱਗਿਆ, ਇਹ ਵੀ ਥੋੜ੍ਹਾ ਜਿਹਾ ਮੈਂ ਜ਼ਿਕਰ ਕਰਾਂ। ਮਹਾਰਾਜਾ ਮਹਾਰਾਜਾ ਕਿਉਂ ਕਿਹਾ ਜਾਂਦਾ ਸੀ? ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਦਾ ਨਾਮ ਭਾਈ ਮਹਾ ਸਿੰਘ ਸੀ, ਮਹਾ, ਤੇ ਇਹਨਾਂ ਦੀ ਮਾਤਾ ਦਾ ਨਾਮ ਸੀਗਾ ਰਾਜ ਕੌਰ। ਮੰਮਾ ਮਹਾ ਸਿੰਘ ਤੇ ਰਾਜਾ ਰਾਜ ਕੌਰ। ਮਹਾਰਾਜਾ ਇੱਕ ਅੱਖ ਤੋਂ ਕਾਣੇ ਨੇ, ਭਾਵੇਂ ਉਹਨਾਂ ਦੀ ਇੱਕ ਅੱਖ ਹੈ, ਪਰ ਇੱਕ ਅੱਖ ਦੇ ਨਾਲ ਰਾਜ ਬੜਾ ਸਾਫ ਸੁਥਰਾ ਚਲਾਉਂਦੇ ਨੇ। ਕੋਈ ਵੀ ਭੁੱਖਾ ਪਿਆਸਾ ਨਹੀਂ ਹੈ, ਸਭ ਨੂੰ ਬਰਾਬਰ ਦਾ ਹੱਕ ਮਿਲਦਾ ਹੈ। ਅੱਜ ਤੇ ਗੁਰਮੁਖ ਪਿਆਰਿਓ, ਅੱਜ ਦੇ ਰਾਜ ਦੇ ਵਿੱਚ ਤੇ ਸਾਡੇ ਬੱਚਿਆਂ ਨੂੰ, ਸਾਡੀਆਂ ਧੀਆਂ ਨੂੰ ਜਿਹੜੇ ਬੜੀਆਂ ਖੁਸ਼ੀਆਂ ਲੈ ਕੇ ਜਾਂਦੇ ਨੇ, ਬੜੇ ਚਾਅ ਲੈ ਕੇ ਜਾਂਦੇ ਨੇ, ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ ਪੜ੍ਹਾਈ ਕੀਤੀ, ਪਤਾ ਨਹੀਂ ਬਾਪੂ ਨੇ ਕਿਵੇਂ ਪੜ੍ਹਾਇਆ ਉਹਨਾਂ ਨੂੰ, ਕਿਵੇਂ ਉਹਨਾਂ ਨੂੰ ਉੱਥੋਂ ਤੱਕ ਪਹੁੰਚਾਇਆ, ਕਿੰਨੀਆਂ ਉਹਨਾਂ ਦੇ ਮਨਾਂ ਦੇ ਵਿੱਚ ਆਸਾਂ ਹੋਣਗੀਆਂ। ਗੁਰਮੁਖੋ, ਉਹ ਆਸਾਂ ਲੈ ਕੇ ਜਾਂਦੇ ਨੇ ਵੀ ਅਸੀਂ ਕੱਚਿਆਂ ਤੋਂ ਪੱਕੇ ਹੋ ਜਾਈਏ, ਪਰ ਅੱਜ ਦੇ ਰਾਜ ਦੇ ਵਿੱਚ ਤੇ ਗੁਰਮੁਖੋ ਉਹਨਾਂ ਨੂੰ ਘੜੀਸਿਆ ਜਾਂਦਾ ਹੈ, ਉਹਨਾਂ ਤੇ ਡਾਂਗਾਂ ਭਰਾਈਆਂ ਜਾਂਦੀਆਂ ਨੇ, ਉਹਨਾਂ ਨੂੰ ਭਜਾ ਭਜਾ ਕੇ ਕੁੱਟਿਆ ਜਾਂਦਾ ਹੈ ਅੱਜ ਦੇ ਰਾਜ ਦੇ ਵਿੱਚ। ਪਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇੱਦਾਂ ਨਹੀਂ ਸੀਗਾ। ਹੁਣ ਮਹਾਰਾਜਾ ਰਣਜੀਤ ਸਿੰਘ ਤਖਤ ਤੇ ਬੈਠੇ ਨੇ, ਕੋਈ ਆਪਣੇ ਵਰਗੇ ਨੇ ਕਹਿ ਦਿੱਤਾ, ਕਿਉਂਕਿ ਕਿਸੇ ਦੀ ਜ਼ਰੂਰਤ ਨਹੀਂ ਸੀ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਕੋਈ ਮੂੰਹ ਤੇ ਕਹਿ ਦੇਵੇ ਤੂੰ ਕਾਣਾ ਹੈ। ਬਾਅਦ ਦੇ ਵਿੱਚ ਲੋਕੀ ਕਹੀ ਜਾਣ ਉਹ ਵੱਖ ਗੱਲ ਹੈ, ਪਰ ਸਵਾਦ ਤੇ ਉਦੋਂ ਆਉਂਦਾ ਹੁੰਦਾ ਜੇ ਕੋਈ ਮੂੰਹ ਤੇ ਵਹਿ ਗੱਲ ਕਰੇ, ਬਹਿ ਕੇ ਗੱਲ ਕਰੇ। ਮਗਰੋਂ ਤੇ ਕੁਛ ਮਰਜ਼ੀ ਕਹੀ ਜਾਓ, ਉਹਦਾ ਸਵਾਦ ਨਹੀਂ ਹੋਏਗਾ। ਹੁਣ ਗੁਰਮੁਖ ਪਿਆਰਿਓ, ਸ਼ਰਤ ਲੱਗ ਗਈ ਆਪਸ ਵਿੱਚ, ਕਹਿੰਦੇ ਵੀ ਕੋਈ ਮੂੰਹ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਕਾਣਾ ਕਹਿ ਕੇ ਵਿਖਾਵੇ। ਹੁਣ ਮਰਾਸੀ ਹੈ ਜੀ, ਕਹਿੰਦਾ ਮੈਂ ਕਹਾਂਗਾ। ਕਹਿੰਦੇ ਤੂੰ ਕਿਵੇਂ ਕਹੇਂਗਾ? ਕਹਿੰਦਾ ਮੈਂ ਕਿਵੇਂ ਮਰਜ਼ੀ ਉਹਨੂੰ ਕਾਣਾ ਕਵਾਂ, ਮੂੰਹ ਤੇ ਕਵਾਂਗਾ, ਭਰੀ ਸਭਾ ਦੇ ਵਿੱਚ ਕਵਾਂਗਾ, ਭਰੇ ਦਰਬਾਰ ਦੇ ਵਿੱਚ ਕਵਾਂਗਾ, ਜਦੋਂ ਮੰਤਰੀ ਸੰਤਰੀ ਬੈਠੇ ਹੋਣਗੇ ਉਦੋਂ ਕਹਾਂਗਾ। ਹੋਰ ਦੱਸੋ। ਕਹਿੰਦੇ ਅੱਛਾ। ਕਹਿੰਦੇ ਹਾਂ। ਕਹਿੰਦੇ ਲੈ ਫਿਰ ਤੇਰਾ ਇਨਾਮ ਪੱਕਾ ਹੈ। ਹੁਣ ਗੁਰਮੁਖ ਪਿਆਰਿਓ ਦੋ ਚਾਰ ਦਿਨ ਇਹ ਦਰਬਾਰ ਦੇ ਵਿੱਚ ਪੇਸ਼ ਨਾ ਹੋਏ, ਦੋ ਚਾਰ ਦਿਨ ਲੰਘੇ ਤੇ ਫਿਰ ਇਹ ਦੋ ਚਾਰ ਦਿਨ ਲੰਘਾ ਕੇ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਪੇਸ਼ ਹੋਇਆ। ਤੇ ਗੁਰਮੁਖ ਪਿਆਰਿਓ ਬੈਠਾ ਰਿਹਾ ਕਾਫੀ ਸਮਾਂ ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਆਓ ਜੀ, ਬੜਾ ਸਮਾਂ ਹੋ ਗਿਆ ਤੁਹਾਡੇ ਦਰਸ਼ਨ ਹੀ ਨਹੀਂ ਹੋਏ, ਕਿੱਥੇ ਰਹੇ? ਤੇ ਇਹ ਲੱਕ ਜਾ ਖੁਰਕਦਾ ਹੋਇਆ ਪਤਾ ਕੀ ਕਹਿੰਦਾ? ਕਿਉਂਕਿ ਗੱਲ ਕਰਨ ਦਾ ਤਰੀਕਾ ਹੈ, ਗੱਲ ਕਰਨ ਦਾ ਤਜਰਬਾ ਹੈ ਇਹਨਾਂ ਨੂੰ। ਇਹ ਕਹਿੰਦਾ ਮਹਾਰਾਜਾ ਸਾਹਿਬ ਮੈਂ ਕੀ ਦੱਸਾਂ ਤੁਹਾਨੂੰ, ਮੈਂ ਗਿਆ ਸੀ ਸਹੁਰੀ ਆਪਣੇ, ਤੇ ਜਾਂਦਿਆਂ ਜਾਂਦਿਆਂ ਤੁਹਾਡੇ ਮੈਂ ਸਹੁਰੀ ਹੋ ਗਿਆ ਵੀ ਚਲੋ ਮਹਾਰਾਜਾ ਰਣਜੀਤ ਸਿੰਘ ਦੇ ਸਹੁਰੀ ਵੀ ਹੋ ਆਵਾਂ। ਜਦੋਂ ਮੈਂ ਤੁਹਾਡੇ ਗਿਆ ਸਹੁਰੇ ਪਰਿਵਾਰ ਦੇ ਵਿੱਚ ਸ਼ਾਮਲ ਹੋਇਆ, ਤੁਹਾਡੀ ਮਾਤਾ ਨੇ, ਸੱਸ ਮਾਤਾ ਨੇ ਖੈਰ ਸੁੱਖ ਪੁੱਛੀ, ਪਰ ਜਿਹੜੀ ਤੁਹਾਡੀ ਛੋਟੀ ਸਾਲੀ ਸੀ ਨਾ, ਉਹ ਬੜਾ ਐਡਵਾਂਸ ਬੋਲਦੀ ਸੀ। ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਕੀ ਕਿਹਾ ਉਹਨੇ, ਕੀ ਕਹਿਣਾ ਸੀ? ਕਹਿੰਦਾ ਉਹਨੇ, ਉਹ ਆ ਕੇ ਬੋਲਦੀ ਹੈ ਮੈਨੂੰ, ਕਹਿੰਦੀ ਮੇਰੇ ਕਾਣੇ ਦਾ ਕੀ ਹਾਲ ਹੈ? ਆਖੋ ਸਤਨਾਮ। ਮੈਂ ਆਖਿਆ ਗੱਲ ਸੁਣ ਕੁੜੀਏ, ਉਹ ਸਾਡੇ ਮਹਾਰਾਜਾ ਨੇ, ਉਹ ਸਾਡੇ ਅੰਨਦਾਤੇ ਨੇ, ਤੂੰ ਉਹਨਾਂ ਨੂੰ ਕਾਣਾ ਕਿਵੇਂ ਕਹਿੰਦੀ ਹੈ? ਕਹਿੰਦੀ ਤੂੰ ਕੀ ਕਰੇਂਗਾ ਮਰਾਸੀਆ, ਉਹ ਮੇਰਾ ਹੈ, ਮੇਰਾ ਕਾਣਾ ਹੈ, ਕਹਿ ਕੇ ਦਿਖਾ, ਤੂੰ ਰੋਕ ਕੇ ਦਿਖਾ, ਮੈਂ ਕਵਾਂਗੀ। ਤੇ ਮੈਂ ਆਖਿਆ ਤੂੰ ਹੁਣ ਕਹਿ ਕੇ ਦਿਖਾ। ਤੇ ਮਹਾਰਾਜਾ ਰਣਜੀਤ ਸਿੰਘ ਨੇ ਮੂੰਹ ਕਰਕੇ ਨਾ, ਤੇ ਗੁਰਮੁਖੋ ਇਹ ਕਹਿੰਦਾ ਫਿਰ ਉਹਨੇ ਮੈਨੂੰ ਕਿਹਾ ਕਾਣਾ ਕਾਣਾ ਕਾਣਾ, ਇੱਕ ਵਾਰੀ ਨਹੀਂ ਕਈ ਗਿਲ ਕਿਹਾ। ਤੇ ਗੁਰਮੁਖ ਪਿਆਰੇ ਮੂੰਹ ਤੇ ਕਿਹਾ, ਤੇ ਮਹਾਰਾਜਾ ਰਣਜੀਤ ਸਿੰਘ ਨਾ ਇੱਕ ਨਾ ਦੋ, ਚੁੱਪ ਕਰਕੇ ਸੁਣੀ ਗਏ। ਕਹਿਣ ਦਾ ਤਰੀਕਾ ਸੀ ਉਹਨਾਂ ਦਾ। ਤੇ ਮਹਾਰਾਜਾ ਰਣਜੀਤ ਸਿੰਘ ਦੇ ਮੂੰਹ ਤੇ ਜਦੋਂ ਕਾਣਾ ਕਿਹਾ, ਸਾਰਿਆਂ ਦੇ ਆਏ ਮੂੰਹ ਅੱਡੇ ਰਹਿ ਗਏ ਵੀ ਹੱਦ ਹੋ ਗਈ, ਪਤੰਦਰ ਡਰਦਾ ਹੀ ਨਹੀਂ ਹੈ, ਇਹਨੂੰ ਡਰ ਭਉ ਹੀ ਨਹੀਂ ਕਾਸੇ ਦਾ।
ਕਿਉਂਕਿ ਜਿਹੜੇ ਪਹਿਲੇ ਰਾਜੇ ਸਨ ਉਹਨਾਂ ਦੇ ਅੰਦਰ ਨਿਮਰਤਾ ਸੀ, ਜਿਹੜੇ ਸਾਡੇ ਸਿੱਖ ਧਰਮ ਦੇ ਰਾਜੇ ਉਹਨਾਂ ਦੇ ਅੰਦਰ ਦਇਆ ਸੀ ਆਪਣੀ ਪ੍ਰਜਾ ਪ੍ਰਤੀ, ਅੱਜ ਵਾਲਾ ਹਾਲ ਨਹੀਂ ਸੀਗਾ। ਤੇ ਗੁਰਮੁਖ ਪਿਆਰੇ ਗਿਆ, ਕਹਿੰਦਾ ਲਿਆਓ ਬਈ ਮੇਰੇ ਵਾਲਾ ਨਾਮ। ਕਹਿੰਦੇ ਯਾਰ ਤੈਂ ਤੇ ਕਮਾਲ ਕਰਤੀ। ਕਹਿੰਦਾ ਆਈ ਹੈ, ਇਨਾਮ ਲੈਤਾ। ਕਹਿਣ ਤੋਂ ਭਾਵ ਇਹ ਹੈ ਗੁਰਮੁਖੋ ਵੀ ਗੁਰੂ ਨਾਨਕ ਦੇਵ ਮਹਾਰਾਜ ਦੀ ਬਖਸ਼ਿਸ਼ ਹੀ ਇੰਨੀ ਹੈ ਇਹਨਾਂ ਤੇ। ਉਹ ਕਿਸੇ ਨੇ ਕਿਹਾ ਨਾ, ਕਹਿੰਦਾ ਜੁੱਤੀ ਸੋਟੀ ਬਿਨਾਂ ਨਾ ਤੁਰੀਏ, ਰਾਤ ਨੂੰ ਵੇਖ ਕੇ ਟਿੱਚਰ ਨਾ ਕਰੀਏ, ਮਰਾਸੀ ਜਾਤ ਨੂੰ। ਆਓ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ।